ਹਾਜ਼ਰ ਹਾਂ ਤੁਹਾਡੀ ਆਪਣੇ ਚੈਨਲ Raman Institute ਦੀ ਅਤੇ ਸਵਾਗਤ ਕਰਦਾ ਜੀ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਇਸ ਚੈਨਲ ਦੇ ਉੱਤੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਕਿ ਜਿਹੜੇ ਵਿਦਿਆਰਥੀ ਇਸ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਬੈਲ ਆਈਕਨ ਤੇ ਕਲਿੱਕ ਕਰ ਲੈਣ, ਤਾਂ ਜੋ ਤੁਹਾਨੂੰ ਜਿਹੜੀ ਆਉਣ ਵਾਲੀ ਲੇਟੈਸਟ ਵੀਡੀਓ ਆ ਉਹ ਸਭ ਤੋਂ ਪਹਿਲਾਂ ਮਿਲਦੀ ਰਹੇ। ਸੋ ਇਸ ਚੈਨਲ ਉੱਤੇ PSTET, CTET and master cadre the preparation ਕਰਵਾਈ ਜਾਂਦੀ ਹੈ। ਸੋ ਘਰ ਬੈਠੇ ਹੀ ਵਧੀਆ ਤਰੀਕੇ ਦੇ ਨਾਲ ਪ੍ਰੀਪਰੇਸ਼ਨ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮਾਸਟਰ ਕੇਡਰ ਨਾਲ ਸੰਬੰਧਿਤ history, geography, political science, economics, ਇਹਨਾਂ ਦੀਆਂ ਵੀਡੀਓ ਜਿਹੜੀਆਂ ਅਸੀਂ ਅਪਲੋਡ ਕੀਤੀਆਂ ਹੋਈਆਂ ਨੇ, ਉਹ ਤੁਸੀਂ ਪਲੇਲਿਸਟ ਦੇ ਵਿੱਚੋਂ ਜਾ ਕੇ ਦੇਖ ਸਕਦੇ ਹੈਗੇ ਹੋ। ਔਰ ਲਾਈਵ ਕਲਾਸ ਦੀ ਟਾਈਮਿੰਗ ਹੈ 4 ਵਜੇ ਪੰਜਾਬੀ ਦੀ ਕਲਾਸ ਅਤੇ 5:30 ਵਜੇ SST ਦੀ ਕਲਾਸ ਹੈ। 2 ਦਿਨ ਹਿਸਟਰੀ ਦੀ ਕਲਾਸ ਹੁੰਦੀ ਹੈ ਅਤੇ 2 ਦਿਨ ਪੋਲੀਟੀਕਲ ਸਾਇੰਸ ਦੀ ਕਲਾਸ ਹੁੰਦੀ ਹੈ। ਤਾਂ ਤੁਸੀਂ ਆਪਣੇ ਵਿਸ਼ੇ ਦੇ ਅਕੋਰਡਿੰਗ ਲਾਈਵ ਕਲਾਸ ਦੇ ਵਿੱਚ ਵੀ ਆ ਸਕਦੇ ਹੋ। ਬਾਕੀ ਦੀਆਂ ਸਾਰੀਆਂ ਕਲਾਸਿਸ ਤੁਹਾਨੂੰ ਫਿਲਹਾਲ ਆਫਲਾਈਨ ਮਿਲਣਗੀਆਂ। ਓਕੇ ਜੀ। ਸੋ ਅੱਜ ਦੇ ਇਸ ਪਾਰਟ ਦੇ ਵਿੱਚ ਪੰਜਾਬੀ ਦਾ ਪ੍ਰੈਕਟਿਸ ਸੈਟ ਨੰਬਰ 6 ਜੋ ਹੈ, ਇਸ ਤੋਂ ਪਹਿਲਾਂ 5 ਜਿਹੜੇ ਪਾਰਟ ਆ ਉਹ ਹੋ ਚੁੱਕੇ ਨੇ, ਤੁਸੀਂ ਪਲੇਲਿਸਟ ਦੇ ਵਿੱਚੋਂ ਜਾ ਕੇ ਦੇਖ ਸਕਦੇ ਹੈਗੇ ਹੋ। ਸੋ 35 ਜਿਹੜੇ ਕੁਐਸਚਨ ਆ ਡਿਸਕਸ ਕੀਤੇ ਜਾਣਗੇ ਇਸ ਦੇ ਵਿੱਚ। ਓਕੇ, ਸੋ ਜਲਦੀ ਆ ਜਾਇਆ ਕਰੋ, ਵੈਸੇ ਟਾਈਮਿੰਗ ਮੈਂ ਪਹਿਲਾਂ ਹੀ ਦੱਸ ਦਿੱਤੀ ਸੀ ਜੀ। ਜਸਵੀਰ ਜੀ, ਗੁੱਡ ਈਵਨਿੰਗ ਜੀ। ਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਸ ਕਰਦਾ ਕਿ ਸਾਰਿਆਂ ਦੇ ਲਈ ਕਾਫੀ ਜ਼ਿਆਦਾ ਹੈਲਪਫੁਲ ਰਹਿ ਰਹੇ ਹੋਣਗੇ ਸੈਸ਼ਨ ਸਾਰੇ ਹੀ। ਓਕੇ ਜੀ, ਹਰਜੀਵਨ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਫਟਾਫਟ ਕਰਾਂਗੇ ਕਿਉਂਕਿ ਸਾਰੇ ਬਿਜ਼ੀ ਵਾਲੇ ਸ਼ਡਿਊਲ ਇਸ ਟਾਈਮ ਹੈ ਨਾ ਸਾਰਿਆਂ ਦੇ, ਕਿਸੇ ਨੇ ਖਾਣਾ ਬਣਾਉਣਾ ਹੈ, ਕਿਸੇ ਨੇ ਖਾਣਾ ਹੈ, ਸੋ ਇਸ ਤਰੀਕੇ ਦੇ ਨਾਲ। ਓਕੇ ਜੀ, ਸੋ WhatsApp group join ਕਰਨ ਦੇ ਲਈ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਸੈਸ਼ਨ ਦੇ ਵਿੱਚ ਆਪਣੇ ਸੁਝਾਅ ਦੇਣੇ ਤੁਸੀਂ ਨਾ ਭੁੱਲਿਆ ਕਰੋ। ਔਰ ਜਿਹੜੇ ਵਿਦਿਆਰਥੀ ਨਵੇਂ ਆਉਂਦੇ ਹੁੰਦੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਸੋ ਪਲੀਜ਼ ਟਾਈਮਿੰਗ ਤਾਂ ਵੈਸੇ ਮੈਂ ਕਾਫੀ ਪਹਿਲਾਂ ਪਾ ਦਿੱਤੀ ਸੀ, ਬਟ ਫਿਰ ਵੀ ਹਲੇ ਤੱਕ ਹਲੇ ਪੈਂਡਿੰਗ 'ਚ ਨੇ। ਓਕੇ, 6 ਜਣੇ ਜੀ। ਸ਼ੁਰੂ ਕਰਦੇ ਹਾਂ ਸੈਸ਼ਨ ਅੱਜ। ਸੋ ਇਸ ਤੋਂ ਪਹਿਲਾਂ 135 ਜਿਹੜੇ ਕੁਐਸਚਨ ਹੋ ਚੁੱਕੇ ਹੈਗੇ ਨੇ। ਸੋ 136 ਨੰਬਰ ਕੁਐਸਚਨ ਹੈ ਜੀ। ਮੀਨੂ ਜੀ, ਗੁੱਡ ਈਵਨਿੰਗ ਜੀ। ਸੋ 136 ਨੰਬਰ ਹੈ ਜੀ, ਭਾਸ਼ਾ ਦਾ ਵਾਸਤਵਿਕ ਸਰੂਪ ਹੈ। ਆਪਸ਼ਨ 1 ਹੈ ਜੀ ਲਿਖਤੀ ਭਾਸ਼ਾ, ਆਪਸ਼ਨ 2 ਹੈ ਲਿਖਤੀ ਉਪਭਾਸ਼ਾ ਹੈ, ਆਪਸ਼ਨ 3 ਹੈ ਮੌਖਿਕ ਉਚਾਰ ਹੈ ਅਤੇ ਆਪਸ਼ਨ 4 ਹੈ ਉਪਭਾਸ਼ਾ ਹੈ, ਅਪਭਾਸ਼ਾ ਹੈ ਸੌਰੀ ਜੀ। ਮਨਜੀਤ ਜੀ, ਬਿੰਦਾਸੀ ਜੀ, ਗੁੱਡ ਈਵਨਿੰਗ ਜੀ ਐਂਡ ਸਤਿ ਸ਼੍ਰੀ ਅਕਾਲ ਜੀ। ਮੇਰੀ ਆਵਾਜ਼ ਕਲੀਅਰ ਆ ਰਹੀ ਹੈ? ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਆਵਾਜ਼ ਦੇ ਵਿੱਚ? ਪਲੀਜ਼ ਇੰਨਾ ਦੱਸ ਦਿਓ ਮੈਨੂੰ ਜੀ। ਜਸਵੀਰ ਜੀ, ਹਰਜੀਵਨ ਜੀ, ਪਲੀਜ਼ ਆਵਾਜ਼ ਦਾ ਜ਼ਰੂਰ ਕਨਫਰਮ ਕਰ ਦਿਓ ਕਿ ਸਹੀ ਆ ਰਹੀ ਹੈ। ਓਕੇ, ਜਸਵੀਰ ਜੀ ਦਾ ਸਹੀ ਹੈ ਜੀ।
ਸੰਦੀਪ ਜੀ, ਰਮਨ ਜੀ, ਗੁੱਡ ਈਵਨਿੰਗ ਜੀ। ਰਾਈਟ ਆਨਸਰ ਹੈ ਜਿਸ ਦਾ ਸੀ ਆਪਸ਼ਨ। ਸੋ ਭਾਸ਼ਾ ਦਾ ਵਾਸਤਵਿਕ ਸਰੂਪ ਹੈ ਜੋ ਉਹ ਮੌਖਿਕ ਉਚਾਰਦਾ ਹੈ, ਠੀਕ ਹੈ। ਸੋ ਰਾਈਟ ਆਨਸਰ ਸੀ ਜੀ। Thank you ਜੀ ਊਸ਼ਾ ਜੀ, ਸਤਿ ਸ਼੍ਰੀ ਅਕਾਲ ਜੀ। ਓਕੇ, ਨੈਕਸਟ ਹੈ ਜੀ 2 ਨੰਬਰ ਕੁਐਸਚਨ, ਯਾਨੀ ਕਿ 137 ਨੰਬਰ। ਭਾਸ਼ਾ ਦਾ ਪਹਿਲਾ ਉਪ ਸਿਸਟਮ ਹੈ। ਆਪਸ਼ਨ 1 ਹੈ ਜੀ ਧੁਨੀਆਂ ਦਾ ਸ਼ਬਦਾਂ ਵਿੱਚ ਸੰਗਠਨ, ਆਪਸ਼ਨ 2 ਹੈ ਸ਼ਬਦਾਂ ਦਾ ਵਾਕਾਂ ਦੇ ਵਿੱਚ ਸੰਗਠਨ, ਆਪਸ਼ਨ 3 ਹੈ ਭਾਵਾਂਸ਼ਾਂ ਦਾ ਵਾਕਾਂ ਦੇ ਵਿੱਚ ਸੰਗਠਨ ਅਤੇ ਆਪਸ਼ਨ 4 ਹੈ ਇਹਨਾਂ ਦੇ ਵਿੱਚੋਂ ਕੋਈ ਨਹੀਂ। ਜੀ ਵਿੱਕੀ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਜਲਦੀ ਜਲਦੀ ਆਨਸਰ ਦੇਣੇ ਆ, ਠੀਕ ਹੈ। ਓਕੇ, ਹੈਲੋ ਕੁਲਵੰਤ ਜੀ, ਜੀ ਸੰਦੀਪ ਜੀ, ਯੁਵਰਾਜ ਜੀ, ਨਾਲ ਨਾਲ ਲਾਈਕ ਵੀ ਕਰਦੇ ਜਾਇਆ ਕਰੋ ਪਲੀਜ਼। ਸੁਮਨ ਜੀ ਦਾ ਸੀ ਹੈ ਜੀ। ਰਾਈਟ ਆਨਸਰ ਇਸ ਦਾ ਜੀ ਇਹ ਆਪਸ਼ਨ, ਭਾਸ਼ਾ ਦਾ ਪਹਿਲਾ ਉਪ ਸਿਸਟਮ ਹੈ ਧੁਨੀਆਂ ਦਾ ਸ਼ਬਦਾਂ ਦੇ ਵਿੱਚ ਸੰਗਠਨ ਕਰਨਾ। ਇਹ ਆਨਸਰ ਰਾਈਟ ਰਹੂਗਾ ਇੱਥੇ, ਠੀਕ ਹੈ। ਪਹਿਲਾ ਉਪ ਸਿਸਟਮ ਹੈ ਜੋ ਉਹ ਧੁਨੀਆਂ ਦਾ ਸ਼ਬਦਾਂ ਦੇ ਵਿੱਚ ਸੰਗਠਨ ਕਰਨਾ, ਰਾਈਟ ਆਨਸਰ ਰਹੂਗਾ ਜੀ। ਓਕੇ ਜੀ, ਹਰਜੀਤ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਨੈਕਸਟ ਹੈ ਜੀ 138 ਨੰਬਰ, ਭਾਸ਼ਾ ਨੂੰ ਸਿਰਫ ਭੌਤਿਕ ਲੱਛਣਾਂ ਦਾ ਸੰਗ੍ਰਹਿ ਮਾਤਰ ਨਾ ਮੰਨ ਕੇ ਉਸ ਦਾ ਅਧਿਐਨ ਦੀ ਲੋੜ ਹੈ। ਸੋ ਇਹ ਹੈ ਆਪਸ਼ਨ 1 ਹੈ ਵਿਆਕਰਨਿਕ ਪ੍ਰਖੇਪ ਦੇ ਵਿੱਚ ਹੈ, ਆਪਸ਼ਨ 2 ਹੈ ਉਪਭਾਸ਼ਾਈ ਪ੍ਰਖੇਪ ਹੈ, ਆਪਸ਼ਨ 3 ਹੈ ਸਮਾਜਿਕ ਪ੍ਰਖੇਪ ਹੈ ਅਤੇ ਆਪਸ਼ਨ 4 ਹੈ ਕਾਲਕ੍ਰਮ ਭਾਸ਼ਾ ਹੈ। ਜੀ ਰਾਜਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਮਨਪ੍ਰੀਤ ਜੀ, ਇੱਕ ਤੁਹਾਡਾ ਕਮੈਂਟ ਆਇਆ ਸੀ ਕਿ ਸਵਰ ਜੋ ਤਿੰਨ ਨੇ ਉਹ ਹੈ ਊੜਾ ਤੇ ਆੜਾ ਈੜੀ, ਤਿੰਨ ਸਵਰ ਨੇ, ਬਟ ਉਸ ਨੂੰ ਅੱਗੇ ਕੰਨਾ ਲਗਾ ਕੇ ਕਨੌੜਾ ਲਗਾ ਕੇ ਅੱਗੇ ਜਿਹੜੇ ਉਹ 10 ਬਣਾਏ ਹੋਏ ਨੇ, ਠੀਕ ਹੈ। ਤੁਹਾਡਾ ਕਮੈਂਟ ਦੇ ਵਿੱਚ ਮੈਸੇਜ ਆਇਆ ਸੀ, ਸ਼ਾਇਦ ਮੈਂ ਉੱਥੇ ਆਨਸਰ ਨਹੀਂ ਦਿੱਤਾ, ਸੋ ਮੈਨੂੰ ਇੱਦਾਂ ਸੀ ਕਿ ਕਲਾਸ ਦੇ ਵਿੱਚ ਹੀ ਆਨਸਰ ਉਸਦਾ ਦੇ ਦੇਵਾਂਗਾ। ਓਕੇ ਜੀ, ਜੀ ਦੀਪ ਜੀ, ਰਾਈਟੈਸਟ ਆਨਸਰ ਜੀ ਸੀ ਆਨਸਰ। ਸੋ ਸਮਾਜਿਕ ਪ੍ਰਖੇਪ ਹੈ ਜੀ, ਠੀਕ ਹੈ, ਸੀ ਆਨਸਰ ਸਹੀ ਰਹੂਗਾ। ਭਾਸ਼ਾ ਨੂੰ ਸਿਰਫ ਭੌਤਿਕ ਲੱਛਣਾਂ ਦਾ ਸੰਗ੍ਰਹਿ ਮਾਤਰ ਨਾ ਮੰਨ ਕੇ ਉਸ ਦੀ ਅਧਿਐਨ ਦੀ ਲੋੜ ਹੈ, ਤਾਂ ਇਹ ਸਮਾਜਿਕ ਪ੍ਰਖੇਪ ਦੇ ਵਿੱਚ ਆਊਗਾ, ਤੇ ਇੱਥੇ ਸੀ ਆਨਸਰ ਰਾਈਟ ਰਹੂਗਾ, ਠੀਕ ਹੈ। ਨੈਕਸਟ ਹੈ 139 ਨੰਬਰ, ਪੰਜਾਬੀ ਭਾਸ਼ਾ ਦਾ ਇਤਿਹਾਸ ਪ੍ਰਕਾਸ਼ਕ ਪੰਜਾਬੀ ਯੂਨੀਵਰਸਿਟੀ ਪਟਿਆਲਾ ਕਿਸ ਲੇਖਕ ਦੀ ਲਿਖੀ ਹੋਈ ਹੈ? ਆਪਸ਼ਨ 1 ਹੈ ਜੀ ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ ਦੀ, ਆਪਸ਼ਨ 2 ਹੈ ਪਿਆਰਾ ਸਿੰਘ ਪਦਮ ਦੀ, ਆਪਸ਼ਨ 3 ਹੈ ਪ੍ਰੋਫੈਸਰ ਵਿਦਿਆ ਭਾਸਕਰ ਅਰੁਣ ਦੀ ਅਤੇ ਆਪਸ਼ਨ 4 ਹੈ ਜੀ ਡਾਕਟਰ ਵੇਦ ਅਗਨੀਹੋਤਰੀ ਦੀ। ਜੀ ਫਿਲਹਾਲ 9 ਕੁਐਸਚਨ ਲੰਘੇ ਨੇ ਮੈਨੂੰ ਲੱਗਦਾ ਸ਼ਾਇਦ, ਸੌਰੀ 4। ਓਕੇ ਸੁਮਨ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਸੀ ਐਂਡ ਏ ਆਨਸਰ ਆ ਰਿਹਾ ਹੈ ਜੀ। ਓਕੇ ਸੁਮਨ ਜੀ, ਰਣਵੀਰ ਜੀ, ਗੁੱਡ ਈਵਨਿੰਗ ਜੀ। ਰਾਈਟੈਸਟ ਆਨਸਰ ਜੀ ਸੀ ਆਨਸਰ। ਸੋ ਪ੍ਰੋਫੈਸਰ ਵਿਦਿਆ ਭਾਸਕਰ ਅਰੁਣ ਹੈ, ਠੀਕ ਹੈ, ਪੰਜਾਬੀ ਭਾਸ਼ਾ ਦਾ ਇਤਿਹਾਸ ਜਿਹੜੀ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। ਓਕੇ, ਤਾਂ ਸੀ ਆਨਸਰ ਰਾਈਟ ਰਹੂਗਾ ਜੀ। ਦਵਿੰਦਰ ਜੀ, ਗੁੱਡ ਈਵਨਿੰਗ ਜੀ। ਅਮਨਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਜਗਜੀਤ ਜੀ, ਗੁੱਡ ਈਵਨਿੰਗ ਜੀ।
ਜੀ ਡਾਕਟਰ ਅਮਿਤ ਜੀ, ਓਕੇ ਜੀ, ਸੋ welcome ਹੈ ਜੀ। ਸੋ ਜਿਹੜੇ ਸਟੂਡੈਂਟ ਨਿਊ ਆਏ ਨੇ ਔਰ ਪਹਿਲੇ ਦਿਨ ਆਏ ਨੇ। 140 ਨੰਬਰ ਕੁਐਸਚਨ ਹੈ, ਪੰਜਾਬੀ ਭਾਸ਼ਾ ਦਾ ਵਿਆਕਰਨ ਕਿਸ ਦੀ ਲਿਖੀ ਹੋਈ ਹੈ? ਆਪਸ਼ਨ 1 ਹੈ ਜੀ ਪ੍ਰੋਫੈਸਰ ਪ੍ਰੇਮ ਸਿੰਘ ਦੀ, ਆਪਸ਼ਨ 2 ਹੈ ਕਰਮ ਸਿੰਘ ਗੰਗਾਵਾਲੀਆ, ਆਪਸ਼ਨ 3 ਹੈ ਪ੍ਰੋਫੈਸਰ ਆਤਮ ਸਿੰਘ ਅਤੇ ਆਪਸ਼ਨ 4 ਹੈ ਪ੍ਰੋਫੈਸਰ ਦੁਨੀ ਚੰਦ ਜੀ। ਅਨੁਰਾਧਾ ਜੀ, ਗੁੱਡ ਇਵਨਿੰਗ ਜੀ। ਸਰਬ ਜੀ, ਗੁੱਡ ਇਵਨਿੰਗ ਜੀ। ਓਕੇ ਜੀ। ਸੋ ਸੁਮਨ ਜੀ, ਇਹ ਪਤਾ ਕੀ ਹੈ ਕਿ ਇੱਕ ਪੇਪਰ ਸੈੱਟ ਨੇ, 10 ਪ੍ਰੈਕਟਿਸ ਸੈੱਟ ਨੇ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਪੇਪਰ ਆਉਣਾ ਉਸ ਤਰੀਕੇ ਦੇ ਨਾਲ ਬਣੇ ਹੋਏ ਨੇ ਇਹ, ਠੀਕ ਹੈ। ਸੋ ਉੱਥੋਂ ਮੈਂ ਇਹਨਾਂ ਨੂੰ ਸਾਰਿਆਂ ਨੂੰ ਕਲੈਕਟ ਕੀਤਾ ਤਾਂ ਕਿ ਤੁਸੀਂ ਸਾਰਾ ਇੱਕ ਪੇਪਰ ਹੀ ਸੋਲਵ ਕਰ ਲਓ, ਹੈ ਨਾ। ਸਾਰਾ ਇੱਕ ਮੈਂ ਕਰ ਨਹੀਂ ਸਕਦਾ ਕਿਉਂਕਿ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਉਸ ਦੇ ਉੱਪਰ, ਠੀਕ ਹੈ, ਬਣਾਉਣ 'ਤੇ ਜ਼ਿਆਦਾ ਟਾਈਮ ਲੱਗ ਜਾਣਾ, ਇਸ ਕਰਕੇ ਮੈਂ ਥੋੜ੍ਹੇ ਥੋੜ੍ਹੇ ਕਰਕੇ ਕਰਵਾ ਰਿਹਾ ਹੈਗਾ, ਠੀਕ ਹੈ। ਇਸ ਕਰਕੇ ਇਹ ਇੱਕੋ ਜਿਹੇ ਆ ਜਾਂਦੇ ਹੈਗੇ ਨੇ ਕਿ ਜੀ। ਸੋ ਰਾਈਟ ਆਨਸਰ ਇਸ ਦਾ ਡੀ ਆਪਸ਼ਨ ਹੈ। ਸੋ ਪੰਜਾਬੀ ਭਾਸ਼ਾ ਦਾ ਵਿਆਕਰਨ ਲਿਖੀ ਹੋਈ ਹੈ ਪ੍ਰੋਫੈਸਰ ਦੁਨੀ ਚੰਦ ਦੀ ਰਚਨਾ। ਨੈਕਸਟ ਹੈ ਜੀ 141 ਨੰਬਰ, ਡਾਕਟਰ ਮੋਹਨ ਸਿੰਘ ਦੀਵਾਨਾ ਨੇ ਕਾਫੀ ਨੂੰ ਜੋ ਆਖਿਆ ਹੈ। ਸੋ ਆਪਸ਼ਨ 1 ਹੈ ਜੀ ਛੰਦ, ਆਪਸ਼ਨ 2 ਹੈ ਰਾਗਨੀ, ਆਪਸ਼ਨ 3 ਹੈ ਕਾਵਿ ਰੂਪ ਅਤੇ ਆਪਸ਼ਨ 4 ਹੈ ਇਹਨਾਂ ਦੇ ਵਿੱਚੋਂ ਕੋਈ ਨਹੀਂ। ਸੋ 135 ਤੋਂ ਸਟਾਰਟ ਕੀਤੀ ਸੀ ਜੀ ਸਰਬ ਜੀ ਕਲਾਸ, 141, ਯਾਨੀ ਕਿ 6 ਕੁਐਸਚਨ ਹੋ ਗਏ ਨੇ। ਓਕੇ, ਸੁਮਨ ਜੀ, ਅਮਨ ਜੀ ਐਂਡ ਸੰਦੀਪ ਜੀ, ਰਾਈਟੈਸਟ ਆਨਸਰ ਜੀ ਬੀ ਆਨਸਰ। ਸੋ ਰਾਗਨੀ ਕਿਹਾ ਹੈ ਜੀ ਡਾਕਟਰ ਮੋਹਨ ਸਿੰਘ ਦੀਵਾਨਾ ਨੇ ਕਾਫੀ ਨੂੰ, ਠੀਕ ਹੈ। ਨੈਕਸਟ ਹੈ ਜੀ 142 ਨੰਬਰ, ਡਾਕਟਰ ਸਤਿੰਦਰ ਸਿੰਘ ਨੇ ਕਾਫੀ ਨੂੰ ਕੀ ਮੰਨਿਆ ਹੈ? ਸੋ ਆਪਸ਼ਨ 1 ਹੈ ਜੀ ਇੱਕ ਰਾਣੀ, ਆਪਸ਼ਨ 2 ਹੈ ਇੱਕ ਰਾਗ, ਆਪਸ਼ਨ 3 ਹੈ ਇੱਕ ਛੰਦ ਅਤੇ ਆਪਸ਼ਨ 4 ਹੈ ਇੱਕ ਗਾਇਨ ਸ਼ੈਲੀ। ਡਾਕਟਰ ਸਤਿੰਦਰ ਸਿੰਘ ਨੇ ਕਾਫੀ ਨੂੰ ਕੀ ਮੰਨਿਆ ਇਹਨਾਂ ਦੇ ਵਿੱਚੋਂ? ਜੀ ਸੁਮਨ ਜੀ ਐਂਡ ਅਨੁਨੀਤ ਜੀ। ਸੋ ਕੱਲ੍ਹ ਦੀ ਟਾਈਮਿੰਗ ਜਿਹੜੀ ਹੈ, ਇੱਕ ਤਾਂ 11 ਵਜੇ ਦੀ ਕਲਾਸ ਰਹੇਗੀ ਔਰ ਇਸ ਤੋਂ ਬਾਅਦ 2 ਵਜੇ ਦੀ ਕਲਾਸ ਰਹੇਗੀ। ਫਿਲਹਾਲ ਅੱਜ ਇਹ ਵਾਲੀ ਜਿਹੜੀ ਕਲਾਸ ਸੀ 2 ਵਜੇ ਦੀ ਸੀ, ਬਟ ਲਾਈਟ ਨਾ ਹੋਣ ਕਰਕੇ ਕਲਾਸ ਜਿਹੜੀ ਉਹ ਮੈਂ ਨਹੀਂ ਲਗਾ ਪਾਇਆ ਸੀ ਕਿਉਂਕਿ ਸਿਸਟਮ ਨਹੀਂ ਚੱਲਣਾ ਸੀਗਾ। ਫੋਨ 'ਤੇ ਤਾਂ ਚੱਲ ਰਿਹਾ ਸੀ ਬਟ ਕਮੈਂਟ ਮੈਂ ਤੁਹਾਡੀ ਰੀਡ ਨਹੀਂ ਕਰ ਪਾਉਣੀ ਸੀਗੀ ਜੀ। ਹੈਲੋ ਸਰਬ ਜੀ, ਰਾਈਟੈਸਟ ਆਨਸਰ ਡੀ, ਠੀਕ ਹੈ। ਸੋ ਕਾਫੀ ਜਣਿਆਂ ਦਾ ਬੀ ਆ ਰਿਹਾ, ਬਟ ਰਾਈਟ ਆਨਸਰ ਇਸ ਦਾ ਡੀ ਹੈ। ਡਾਕਟਰ ਸਤਿੰਦਰ ਸਿੰਘ ਨੇ ਕਾਫੀ ਨੂੰ ਗਾਇਨ ਸ਼ੈਲੀ ਮੰਨਿਆ ਹੈ, ਤਾਂ ਰਾਈਟ ਆਨਸਰ ਇੱਥੇ ਡੀ ਰਹੂਗਾ। ਓਕੇ, ਨੈਕਸਟ ਹੈ ਜੀ 143 ਨੰਬਰ, ਪੰਜਾਬੀ ਕਿੱਸਿਆਂ ਵਿੱਚ ਮੁੱਖ ਤੌਰ ਤੇ ਜਿਹੜੇ ਛੰਦ ਵਰਤੇ ਗਏ ਹਨ? ਸੋ ਆਪਸ਼ਨ 1 ਹੈ ਜੀ ਡਿਉਢ ਅਤੇ ਸੋਹਲਾ, ਆਪਸ਼ਨ 2 ਹੈ ਬੈਂਤ ਅਤੇ ਦਵਈਆ, ਆਪਸ਼ਨ 3 ਹੈ ਰਵੱਈ ਤੇ ਸੋਰਠਾ ਅਤੇ ਆਪਸ਼ਨ 4 ਹੈ ਸਿਰਖੰਡੀ ਤੇ ਹੇਲਾ। ਮੇਰੀ ਆਵਾਜ਼ ਸਭ ਤੇ ਕਲੀਅਰ ਆ ਰਹੀ ਹੈ ਬਿਨਾਂ ਕਿਸੇ ਸ਼ੋਰ ਸ਼ਰਾਬੇ ਦੇ? ਜੀ thank you ਜੀ ਹਰਜੀਤ ਜੀ। ਓਕੇ, ਸੋ ਬੀ ਆਨਸਰ ਆ ਰਿਹਾ ਹੈ ਜੀ ਸਭ ਦਾ। ਰਾਈਟ ਹੈ ਜੀ ਇਸ ਦਾ ਆਨਸਰ ਬੀ, ਬੈਂਤ ਅਤੇ ਦਵਈਆ ਵਰਤੇ ਗਏ ਨੇ ਜੀ। ਪੰਜਾਬੀ ਕਿੱਸਿਆਂ ਦੇ ਵਿੱਚ ਮੁੱਖ ਤੌਰ ਤੇ ਜਿਹੜਾ ਛੰਦ ਇਸਤੇਮਾਲ ਕੀਤਾ ਗਿਆ ਉਹ ਬੈਂਤ ਤੇ ਦਵਈਆ ਹੈ, ਠੀਕ ਹੈ ਜੀ। ਨੈਕਸਟ ਹੈ ਜੀ 144 ਨੰਬਰ, ਰਸ ਸੰਪਰਦਾਇ ਦੇ ਸੰਸਥਾਪਕ ਹਨ। ਸੋ ਆਪਸ਼ਨ 1 ਹੈ ਜੀ ਭਰਤ ਮੁਨੀ, ਆਪਸ਼ਨ 2 ਹੈ ਕੁਤਕ, ਆਪਸ਼ਨ 3 ਹੈ ਭਾਮਾ ਅਤੇ ਆਪਸ਼ਨ 4 ਹੈ ਜੀ ਜਗਨਨਾਥ। ਸੋ ਇੱਕ ਵੀਕ ਤੱਕ ਦਾ ਹੈ ਜੀ ਸੰਭਾਵਨਾ ਹੈ, ਠੀਕ ਹੈ, ਕਿ ਨੈਕਸਟ ਸੰਡੇ ਤੱਕ ਹੋ ਜਾਵੇਗਾ SST ਦਾ। ਓਕੇ, ਸੋ ਇਹ ਆਨਸਰ ਆ ਰਿਹਾ ਹੈ ਜੀ, ਰਾਈਟ ਆਨਸਰ ਇਸ ਦਾ ਏ ਆਪਸ਼ਨ। ਸੋ ਰਸ ਸੰਪਰਦਾਇ ਦੇ ਸੰਸਥਾਪਕ ਹਨ ਭਰਤ ਮੁਨੀ। ਨੈਕਸਟ ਹੈ ਜੀ 145 ਨੰਬਰ, ਨਾਟਯ ਸ਼ਾਸਤਰ ਗ੍ਰੰਥ ਦਾ ਰਚਨਾਕਾਰ ਹੈ ਆਚਾਰੀਆ। ਸੋ ਆਪਸ਼ਨ 1 ਹੈ ਜੀ ਵਿਸ਼ਵਨਾਥ, ਆਪਸ਼ਨ 2 ਹੈ ਜਗਨਨਾਥ, ਆਪਸ਼ਨ 3 ਹੈ ਭਰਤ ਮੁਨੀ ਅਤੇ ਆਪਸ਼ਨ 4 ਹੈ ਕੁਤਕ। ਨਾਟਯ ਸ਼ਾਸਤਰ ਗ੍ਰੰਥ ਦਾ ਰਚਨਾਹਾਰੀਆ ਕਿਹੜਾ ਆਚਾਰੀਆ ਇਹਨਾਂ ਦੇ ਵਿੱਚੋਂ ਜੀ? ਏ ਐਂਡ ਸੀ ਆਨਸਰ ਆ ਰਿਹਾ ਹੈ, ਰਾਈਟ ਇਸ ਦਾ ਆਨਸਰ ਸੀ ਆਪਸ਼ਨ। ਸੋ ਭਰਤ ਮੁਨੀ ਹੈ। ਸੋ ਇਹ ਪਹਿਲਾਂ ਵੀ ਕਾਫੀ ਵਾਰ ਆਪਾਂ ਡਿਸਕਸ ਕੀਤਾ ਹੋਇਆ ਹੈ, ਸੋ ਜਿਨ੍ਹਾਂ ਨੇ ਪੁਰਾਣੀਆਂ ਕਲਾਸਿਸ ਲਗਾਈਆਂ ਹੋਈਆਂ ਨੇ। ਸੋ ਭਰਤ ਮੁਨੀ ਹੈ, ਨਾਟਯ ਸ਼ਾਸਤਰ ਗ੍ਰੰਥ ਰਚਨਾ ਕਾਫੀ ਇੰਪੋਰਟੈਂਟ ਹੈ ਪੰਜਾਬੀ ਦੇ ਵਿੱਚ, ਪਲੀਜ਼ ਇਸ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ, ਕੋਈ ਵੀ ਭੁੱਲ ਨਾ ਜਾਣਾ ਇਸ ਨੂੰ, ਠੀਕ ਹੈ ਜੀ। ਨੈਕਸਟ ਹੈ ਜੀ 146 ਨੰਬਰ, ਰਸ ਵਿੱਚ ਅੰਸ਼ ਰਹਿੰਦਾ ਹੈ। ਸੋ ਆਪਸ਼ਨ 1 ਹੈ ਜੀ ਪ੍ਰਭਾਵ ਦਾ, ਆਪਸ਼ਨ 2 ਹੈ ਚਮਤਕਾਰ ਦਾ, ਆਪਸ਼ਨ 3 ਹੈ ਦੁੱਖ ਦਾ ਅਤੇ ਆਪਸ਼ਨ 4 ਹੈ ਸੁੱਖ ਦਾ। ਰਸ ਦੇ ਵਿੱਚ ਕਿਸ ਚੀਜ਼ ਦਾ ਅੰਸ਼ ਰਹਿੰਦਾ ਇਹਨਾਂ ਦੇ ਵਿੱਚੋਂ? ਪ੍ਰਭਾਵ ਦਾ, ਚਮਤਕਾਰ ਦਾ, ਦੁੱਖ ਦਾ ਜਾਂ ਫਿਰ ਸੁੱਖ ਦਾ? ਓਕੇ, ਸੋ ਦਵਿੰਦਰ ਜੀ, ਰਾਜਵੀਰ ਜੀ, ਸਰਬ ਜੀ, ਹਰਜੀਵਨ ਜੀ ਐਂਡ ਰਾਈਟ ਇਸ ਦਾ ਆਨਸਰ ਬੀ। ਸੋ ਫਿਲਹਾਲ ਮੇਰੇ ਕੋਲ ਬੀ ਹੈ। ਓਕੇ, ਠੀਕ ਹੈ। ਸੋ ਰਸ ਦੇ ਵਿੱਚ ਅੰਸ਼ ਰਹਿੰਦਾ ਹੈ ਚਮਤਕਾਰ ਦਾ, ਬੀ ਆਨਸਰ ਰਾਈਟ ਹੈ ਤੁਹਾਡਾ, ਕਾਫੀ ਜਣਾਂ ਦਾ ਇਹ ਹੈ, ਬਟ ਮੇਰੇ ਕੋਲੇ ਜੋ ਬੁੱਕ ਦਾ ਅਕੋਰਡਿੰਗ ਹੈ, ਸੋ ਫਿਲਹਾਲ ਉਹ ਬੀ ਆਨਸਰ ਹੈ, ਠੀਕ ਹੈ। ਨੈਕਸਟ ਹੈ ਜੀ 147 ਨੰਬਰ, ਇਹਨਾਂ ਵਿੱਚੋਂ ਕਿਹੜਾ ਰਸ ਸਰੂਪ ਨਹੀਂ ਹੈ, ਕੀ ਇਹ ਹੈ? ਸੋ ਆਪਸ਼ਨ 1 ਹੈ ਸਤਗੁਣ ਪ੍ਰਦਾਨ ਹੈ, ਆਪਸ਼ਨ 2 ਹੈ ਸੁੰਦਰਤਾ ਪ੍ਰਦਾਨ ਕਰਦਾ ਹੈ, ਆਪਸ਼ਨ 3 ਹੈ ਅਖੰਡ ਅਤੇ ਅਦੈਤਿਤ ਹੈ ਅਤੇ ਆਪਸ਼ਨ 4 ਹੈ ਸਵਾਦਪੂਰਨ ਹੈ। ਜੀ ਨਿੰਦਰ ਜੀ, ਸਤਿ ਸ਼੍ਰੀ ਅਕਾਲ ਜੀ। ਇਹਨਾਂ ਦੇ ਵਿੱਚੋਂ ਕਿਹੜਾ ਰਸ ਦਾ ਸਰੂਪ ਨਹੀਂ ਹੈ ਅਤੇ ਕੀ ਹੈ ਇਹ? ਠੀਕ ਹੈ ਜੀ। ਇੰਦਰ ਜੀ ਐਂਡ ਦਲਜੀਤ ਜੀ, ਅਨੁਰਾਧਾ ਜੀ, ਰਾਜਵੀਰ ਜੀ, ਸੀ ਐਂਡ ਬੀ ਔਰ ਏ। ਸੋ ਤਿੰਨੋਂ ਆਨਸਰ ਆ ਰਹੇ ਨੇ। ਰਾਈਟ ਆਨਸਰ ਇਸ ਦਾ ਬੀ ਆਨਸਰ, ਸੁੰਦਰਤਾ ਪ੍ਰਦਾਨ ਕਰਦਾ ਹੈ, ਠੀਕ ਹੈ। ਸੀ ਆਨਸਰ, ਬੀ ਆਨਸਰ ਰਾਈਟ ਰਹੂਗਾ ਇਸ ਦਾ ਜੀ। ਸੋ ਸੀ ਔਰ ਸਭ ਦਾ ਤਕਰੀਬਨ ਫਿਰ ਸੀ ਹੈ। ਨੈਕਸਟ ਹੈ ਜੀ 148 ਨੰਬਰ, ਆਚਾਰੀਆ ਭਰਤ ਮੁਨੀ ਨੇ ਤਿੰਨ ਸ਼ਿੰਗਾਰ, ਵੀਰ ਅਤੇ ਡੈਸ਼ ਨੂੰ ਪ੍ਰਮੁੱਖ ਮੰਨਿਆ ਹੈ। ਸੋ ਆਪਸ਼ਨ 1 ਹੈ ਜੀ ਹਾਸ ਰਸ, ਆਪਸ਼ਨ 2 ਹੈ ਕਰੁਣਾ ਰਸ, ਆਪਸ਼ਨ 3 ਹੈ ਬੀਭਤਸ ਰਸ ਅਤੇ ਆਪਸ਼ਨ 4 ਹੈ ਅਦਭੁਤ ਰਸ।
ਜੀ। ਮੋਹਨ ਸਾਹਿਬ ਜੀ, ਪ੍ਰਣਾਮ ਜੀ। ਸੋ ਜਿਹੜੇ ਸਟੂਡੈਂਟ ਨਿਊ ਆਏ ਹੋਏ ਨੇ, ਸੋ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਇਸ ਚੈਨਲ ਤੇ। ਆਸ ਕਰਦਾ ਕਿ ਕਾਫੀ ਕੁਝ ਸਿੱਖਣ ਨੂੰ ਮਿਲੂਗਾ ਸਾਰਿਆਂ ਨੂੰ। Okay, so B and A answer ਆ ਰਿਹਾ ਹੈ। C rightest answer, C answer ਬੀਭਤਸ ਰਸ ਹੈ ਜੀ, ਠੀਕ ਹੈ। ਆਚਾਰੀਆ ਭਰਤ ਮੁਨੀ ਦੇ ਅਨੁਸਾਰ ਤਿੰਨ ਸ਼ਿੰਗਾਰ ਨੇ, ਠੀਕ ਹੈ। ਸ਼ਿੰਗਾਰ, ਰਸ ਅਤੇ ਬੀਭਤਸ ਰਸ ਜਿਹੜੇ ਹੈਗੇ ਨੇ, ਉਹਨਾਂ ਨੂੰ ਪ੍ਰਮੁੱਖ ਮੰਨਿਆ ਇਹਨਾਂ ਨੇ, ਠੀਕ ਹੈ ਜੀ। ਨੈਕਸਟ ਹੈ ਜੀ 149 ਨੰਬਰ, ਰਸ ਦੀ ਅਨੁਭੂਤੀ ਕਦੋਂ ਹੁੰਦੀ ਹੈ? ਜਦੋਂ ਨਾਸ਼ ਹੁੰਦਾ ਹੈ। ਸੋ ਆਪਸ਼ਨ 1 ਹੈ ਜੀ ਸਤਗੁਣ ਦਾ, ਆਪਸ਼ਨ 2 ਹੈ ਤਮੋਗੁਣ ਦਾ, ਆਪਸ਼ਨ 3 ਹੈ ਰਜੋਗੁਣ ਦਾ ਅਤੇ ਆਪਸ਼ਨ 4 ਹੈ ਤਮੋ ਅਤੇ ਰਜੋਗੁਣ ਦੋਨਾਂ ਦਾ। ਜੀ, ਰਸ ਦੀ ਅਨੁਭੂਤੀ ਉਦੋਂ ਹੁੰਦੀ ਹੈ ਜਦੋਂ ਨਾਸ਼ ਹੁੰਦਾ ਹੈ। ਇਹ ਨੀਚੇ ਅੱਜ। ਓਕੇ, ਦਵਿੰਦਰ ਜੀ, ਵਿੱਕੀ ਜੀ, ਮਨਜੀਤ ਜੀ, ਕਾਂਤਾ ਜੀ, ਨਿੰਦਰ ਜੀ, ਅੰਜੂ ਜੀ, ਡੀ ਆਨਸਰ ਰਾਈਟ ਹੈ ਜੀ। ਸੋ ਰਸ ਦੀ ਅਨੁਭੂਤੀ ਉਦੋਂ ਹੁੰਦੀ ਹੈ ਜਦੋਂ ਨਾਸ਼ ਹੁੰਦਾ ਹੈ ਤਮੋ ਅਤੇ ਰਜੋ ਗੁਣਾਂ ਦਾ, ਠੀਕ ਹੈ ਜੀ। ਰਮਨਦੀਪ ਜੀ, ਗੁੱਡ ਈਵਨਿੰਗ ਜੀ। ਨੈਕਸਟ ਹੈ ਜੀ 150 ਨੰਬਰ, ਰਸ ਦਾ ਸਥਾਈ ਭਾਵ ਹੈ। ਆਪਸ਼ਨ 1 ਹੈ ਜੀ ਜਿਹੜੇ ਭਾਵ ਰਸ ਨੂੰ ਤੇਜ਼ ਕਰਦੇ ਹਨ, ਆਪਸ਼ਨ 2 ਹੈ ਮਨੁੱਖ ਅੰਦਰਲੀਆਂ ਵਾਸ਼ਨਾਵਾਂ ਬਿਰਤੀਆਂ, ਆਪਸ਼ਨ 2 ਹੈ ਜਿਸ ਦਾ ਸਹਾਰਾ ਲਿਆ ਜਾਂਦਾ ਹੈ ਅਤੇ ਆਪਸ਼ਨ 4 ਹੈ ਇਹਨਾਂ ਦੇ ਵਿੱਚੋਂ ਕੋਈ ਨਹੀਂ। ਜੀ, ਰਸ ਦਾ ਸਥਾਈ ਭਾਵ ਹੈ। ਓਕੇ, ਬੀ ਆਨਸਰ ਆ ਰਿਹਾ ਹੈ ਜੀ, ਐਂਡ ਸੀ ਔਰ ਏ, ਰਾਈਟੈਸਟ ਆਨਸਰ ਬੀ ਆਨਸਰ। ਸੋ ਰਸ ਦਾ ਸਥਾਈ ਭਾਵ ਹੈ ਮਨੁੱਖ ਅੰਦਰਲੀਆਂ ਵਾਸ਼ਨਾਵਾਂ ਬਿਰਤੀਆਂ ਦੀਆਂ, ਬੀ ਆਨਸਰ ਰਾਈਟ ਰਹੂਗਾ। ਨੈਕਸਟ ਹੈ ਜੀ 151 ਨੰਬਰ, ਅੱਖੀਆਂ ਲੱਗੀਆਂ ਮੁੜਨ ਨਾ ਵੀਰ ਮੇਰੇ, ਇਹ ਕਿਸ ਲੇਖਕ ਦੀ ਸਤਰ ਹੈ? ਆਪਸ਼ਨ 1 ਹੈ ਮੁਕਬਲ ਦੀ, ਆਪਸ਼ਨ 2 ਹੈ ਵਾਰਿਸ ਦੀ, ਆਪਸ਼ਨ 3 ਹੈ ਸ਼ਾਹ ਮੁਹੰਮਦ ਦੀ ਅਤੇ ਆਪਸ਼ਨ 4 ਹੈ ਹਾਸ਼ਮ ਦੀ। ਸੋ ਕੱਲ੍ਹ ਦੀ ਜਿਹੜੀ ਟਾਈਮਿੰਗ ਰਹਿਣੀ ਹੈ ਪੰਜਾਬੀ ਦੀ, 11 ਵਜੇ ਦੀ ਕਲਾਸ ਰਹੇਗੀ ਇੱਕ, ਔਰ ਇਸ ਤੋਂ ਬਾਅਦ 2 ਵਜੇ ਜਿਹੜੀ ਕਲਾਸ ਰਹੇਗੀ ਔਰ 5:30 ਵਜੇ ਜਿਹੜੀ ਉਹ SST ਦੀ ਕਲਾਸ ਰਹੇਗੀ, ਠੀਕ ਹੈ ਜੀ। ਜੀ ਅੰਜੂ ਜੀ, ਸੁਮਨਦੀਪ ਜੀ, ਸੁਮਨ ਜੀ, ਬੀ ਔਰ ਏ ਆ ਰਿਹਾ ਹੈ ਰਾਈਟ ਆਨਸਰ ਦਾ ਬੀ। ਸੋ ਅੱਖੀਆਂ ਲੱਗੀਆਂ ਮੁੜਨ ਨਾ ਵੀਰ ਮੇਰੇ, ਸੋ ਇਹ ਜਿਹੜੀਆਂ ਰਚਨਾਵਾਂ ਨੇ, ਲਾਈਨਾਂ ਨੇ, ਸਤਰਾਂ ਨੇ, ਇਹ ਵਾਰਿਸ ਸ਼ਾਹ ਦੀਆਂ ਨੇ, ਠੀਕ ਹੈ ਜੀ। ਨੈਕਸਟ ਹੈ ਜੀ 152 ਨੰਬਰ, ਵਾਗ ਵਰਿਆਂ ਦੀ ਛੋਰ ਹੋਈ ਤਾਂ ਰਾਂਝੇ ਅੱਖੀਆਂ ਲਾਈਆਂ ਕਿਸ ਲੇਖਕ ਦੀ ਰਚਨਾ ਹੈ? ਆਪਸ਼ਨ 1 ਹੈ ਜੀ ਮੁਕਬਲ ਦੀ, ਆਪਸ਼ਨ 2 ਹੈ ਦਮੋਦਰ ਦੀ, ਆਪਸ਼ਨ 3 ਹੈ ਵਾਰਿਸ ਦੀ ਅਤੇ ਆਪਸ਼ਨ 4 ਹੈ ਹਾਸ਼ਮ ਦੀ। ਜੀ ਸੋ ਹਰਪ੍ਰੀਤ ਜੀ, ਸੁਮਨ ਜੀ, ਹਾਂ ਬੀ ਆਨਸਰ ਆ ਰਿਹਾ ਜੀ। ਓਕੇ, ਰਾਈਟ ਇਸ ਦਾ ਆਨਸਰ ਬੀ ਆਪਸ਼ਨ। ਬਾਗ ਵਰਿਆਂ ਦੀ ਸ਼ੋਰ ਹੋਈ ਤਾਂ ਰਾਂਝੇ ਅੱਖੀਆਂ ਲਾਈਆਂ। ਸੋ ਇਹ ਲੇਖਕ ਦੀਆਂ ਰਚਨਾ ਨੇ ਦਮੋਦਰ ਦੀਆਂ। ਨੈਕਸਟ ਹੈ ਜੀ 153, ਕਾਫਰ ਕਵਿਤਾ ਦਾ ਕਰਤਾ ਕੌਣ ਹੈ? ਸੋ ਆਪਸ਼ਨ 1 ਹੈ ਜੀ ਅੰਮ੍ਰਿਤਾ ਪ੍ਰੀਤਮ, ਆਪਸ਼ਨ 2 ਹੈ ਨਵਤੇਜ ਭਾਰਤੀ, ਆਪਸ਼ਨ 3 ਹੈ ਧਨੀ ਰਾਮ ਚਾਤ੍ਰਿਕ ਅਤੇ ਆਪਸ਼ਨ 4 ਹੈ ਉਪਰੋਕਤ ਦੇ ਵਿੱਚੋਂ ਕੋਈ ਨਹੀਂ। ਕੁਫਰ ਕਵਿਤਾ ਦਾ ਕਰਤਾ ਜੀ। ਇਹ ਆਨਸਰ ਆ ਰਿਹਾ ਸਭ ਦਾ ਰਾਈਟ ਹੈ ਜੀ ਆਨਸਰ। ਸੋ ਅੰਮ੍ਰਿਤਾ ਪ੍ਰੀਤਮ ਨੇ ਜਿਸ ਦੇ ਲੇਖਕ ਕੁਫਰ ਕਵਿਤਾ ਦੇ। ਨੈਕਸਟ ਹੈ ਜੀ 154 ਨੰਬਰ, ਸੌਂ ਜਾ ਮੇਰੇ ਮਾਲਕਾ ਵਰਾਨ ਹੋਈ ਰਾਤ ਕਵਿਤਾ ਕਿਸ ਦੀ ਰਚਨਾ ਹੈ? ਆਪਸ਼ਨ 1 ਹੈ ਜੀ ਡਾਕਟਰ ਹਰਭਜਨ ਸਿੰਘ ਦੀ, ਆਪਸ਼ਨ 2 ਹੈ ਅੰਮ੍ਰਿਤਾ ਪ੍ਰੀਤਮ ਦੀ, ਆਪਸ਼ਨ 3 ਹੈ ਪਾਸ਼ ਦੀ ਅਤੇ ਆਪਸ਼ਨ 4 ਹੈ ਡਾਕਟਰ ਜਗਤਾਰ ਦੀ। ਜੀ ਪ੍ਰਭਜੋਤ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਇਸ ਕਰਕੇ ਹੈ ਸੁਮਨ ਜੀ ਨੇ ਹੈ ਨਾ ਕਾਫੀ ਵਾਰ ਕਹਤਾ ਕਿ ਮਿਕਸ ਅਪ ਹੋਣੇ ਚਾਹੀਦੇ। ਇਹ ਅਸਲ ਦੇ ਵਿੱਚ ਪ੍ਰੈਕਟਿਸ ਸੈਟ ਨੇ 10 ਮੇਰੇ ਕੋਲ, ਜਿਹਦੇ ਵਿੱਚ ਸਾਰੇ ਕੁਐਸਚਨ ਨੇ, ਸੀਕੁਐਂਸ ਵਾਈਜ਼ ਚੱਲਦੇ ਨੇਗੇ, ਠੀਕ ਹੈ। ਓਕੇ ਸੁਮਨ ਜੀ, ਦਵਿੰਦਰ ਜੀ, ਅੰਜੂ ਜੀ, ਊਸ਼ਾ ਜੀ, ਰਾਈਟ ਇਸ ਦਾ ਆਨਸਰ ਏ ਆਪਸ਼ਨ। ਸੋ ਡਾਕਟਰ ਹਰਭਜਨ ਦੀ ਹੈ ਜੀ ਰਚਨਾ ਇਹ, ਠੀਕ ਹੈ, ਸੌਂ ਜਾ ਮੇਰੇ ਮਾਲਕਾ ਵਰਾਨ ਹੋਈ ਰਾਤ ਹਨ ਜੀ। ਨੈਕਸਟ ਹੈ ਜੀ 155 ਨੰਬਰ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ। ਸੋ ਕਿਸ ਦੀ ਰਚਨਾ ਹੈ? ਸੋ ਇਹ ਤਾਂ ਸਭ ਨੂੰ ਆਉਂਦਾ ਹੋਣਾ ਹੈ। ਸੋ ਅੰਮ੍ਰਿਤਾ ਪ੍ਰੀਤਮ, ਆਪਸ਼ਨ 2 ਹੈ ਬਾਬਾ ਬਲਵੰਤ, ਆਪਸ਼ਨ 3 ਹੈ ਪ੍ਰੀਤਮ ਸਿੰਘ ਸਫੀਰ ਅਤੇ ਆਪਸ਼ਨ 4 ਹੈ ਮੋਹਨ ਸਿੰਘ ਜੀ। ਬੱਬਰਜੀਤ ਜੀ, ਗੁੱਡ ਈਵਨਿੰਗ ਜੀ। ਓਕੇ, ਫਟਾਫਟ ਆਨਸਰ ਆਏ ਨੇ। ਸੋ ਇਹ ਆਨਸਰ ਹੈ ਰਾਈਟ ਹੈ, ਕਿਉਂਕਿ ਡੀਡੀ ਪੰਜਾਬੀ ਦੇ ਉੱਪਰ ਆਉਂਦਾ ਸੀ, ਸਭ ਨੇ ਸੁਣੀ ਹੋਣੀ ਹੈ ਸ਼ਾਇਦ ਇਹ ਆਵਾਜ਼ ਹੈ ਨਾ ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਜੀ। ਰਾਈਟ ਹੈ ਜੀ ਆਨਸਰ। ਨੈਕਸਟ ਹੈ ਜੀ 156 ਨੰਬਰ, ਜੇ ਤੂੰ ਇੱਕ ਤੋੜ ਕੇ ਲੈ ਗਿਓ ਤਾਂ ਇੱਕ ਜੋਗਾ ਰਹਿ ਜਾਵੇਂਗਾ, ਉਹ ਵੀ ਪਲਕ ਝਲਕ ਦਾ ਮੇਲਾ ਰੂਪ ਮਹਿਕ ਨਾਨਾ ਸਜਾਈ। ਸੋ ਇਹ ਕਾਵਿ ਸਤਰਾਂ ਕਿਹਦੀਆਂ ਹਨ? ਸੋ ਆਪਸ਼ਨ 1 ਹੈ ਮੋਹਨ ਸਿੰਘ ਦਾ, ਆਪਸ਼ਨ 2 ਹੈ ਭਾਈ ਵੀਰ ਸਿੰਘ, ਆਪਸ਼ਨ 3 ਹੈ ਧਨੀ ਰਾਮ ਚਾਤ੍ਰਿਕ ਅਤੇ ਆਪਸ਼ਨ 4 ਹੈ ਅੰਮ੍ਰਿਤਾ ਪ੍ਰੀਤਮ ਜੀ। ਸੋ ਬੀ ਆਨਸਰ ਆ ਰਿਹਾ ਹੈ ਜੀ। ਓਕੇ ਜੀ, ਰਾਈਟ ਆਨਸਰ ਇਸ ਦਾ ਬੀ ਆਪਸ਼ਨ ਹੈ। ਓਕੇ, ਸੋ ਬੀ ਆਨਸਰ ਇਹਦਾ ਰਾਈਟ ਰਹੂਗਾ, ਭਾਈ ਵੀਰ ਸਿੰਘ ਦੀਆਂ ਰਚਨਾਵਾਂ ਨੇ, ਠੀਕ ਹੈ ਜੀ। ਮੋਹਨ ਸਿੰਘ ਦੀ ਜਿਹੜੀ ਇਹ ਰਚਨਾ ਨਹੀਂ ਹੈਗੀ ਜੀ। ਨੈਕਸਟ ਹੈ ਜੀ 157 ਨੇ, ਬਿਰਖ ਅਰਜ ਕਰੇ ਕਾਵਿ ਸੰਗ੍ਰਹਿ ਕਿਸ ਕਵੀ ਦੀ ਰਚਨਾ ਹੈ? ਆਪਸ਼ਨ 1 ਹੈ ਸੁਰਜੀਤ ਪਾਤਰ ਦੀ, ਆਪਸ਼ਨ 2 ਹੈ ਪ੍ਰੋਫੈਸਰ ਰਣਧੀਰ ਸਿੰਘ ਚੰਦ ਦੀ, ਆਪਸ਼ਨ 3 ਹੈ ਜਗਤਾਰ ਸਿੰਘ ਕਾਲੜਾ ਦੀ ਅਤੇ ਆਪਸ਼ਨ 4 ਹੈ ਤਾਰਾ ਸਿੰਘ ਦੀ ਜੀ।
ਓਕੇ, ਸੋ ਇਹ ਆਨਸਰ ਆ ਰਿਹਾ ਜੀ ਰਾਈਟ ਇਸ ਆਨਸਰ ਇਹ। ਸੋ ਸਰਜੀਤ ਪਾਤਰ ਦੀ ਹੈ ਰਚਨਾ ਜੀ ਬਿਰਖ ਅਰਜ ਕਰੇ। ਸੋ ਇਹ ਬੁੱਕ ਕਾਫੀ ਇੰਪੋਰਟੈਂਟ ਹੈ ਮਾਸਟਰ ਕੇਡਰ ਦੇ ਵਿੱਚ, ਠੀਕ ਹੈ, ਇਸ ਦੀ ਸੰਭਾਵਨਾ ਬਹੁਤ ਰਹੂਗੀ। ਸੋ ਇਸ ਨੂੰ ਪਲੀਜ਼ ਰੱਟ ਲੈਣਾ ਸਾਰਿਆਂ ਨੇ। ਨੈਕਸਟ ਹੈ 158 ਨੰਬਰ, ਜਦੋਂ ਸੁੰਦਰਤਾ ਦਰਸ਼ਨ ਦੇਵੇ ਹਰ ਕੋਈ ਆਪਣੀ ਜਾਣੇ, ਇਹ ਕਿਸ ਲੇਖਕ ਦੀ ਸਤਰ ਹੈ? ਆਪਸ਼ਨ 1 ਹੈ ਪ੍ਰੋਫੈਸਰ ਮੋਹਨ ਸਿੰਘ ਦੀ, ਆਪਸ਼ਨ 2 ਹੈ ਧਨੀ ਰਾਮ ਚਾਤ੍ਰਿਕ ਦੀ, ਆਪਸ਼ਨ 3 ਹੈ ਭਾਈ ਵੀਰ ਸਿੰਘ ਦੀ ਅਤੇ ਆਪਸ਼ਨ 4 ਹੈ ਅੰਮ੍ਰਿਤਾ ਪ੍ਰੀਤਮ ਦੀ। ਜਦੋਂ ਸੁੰਦਰਤਾ, ਸੌਰੀ ਜੀ, ਦਵਿੰਦਰ ਜੀ, ਸਰਬ ਜੀ, ਹਰਪ੍ਰੀਤ ਜੀ, ਸੁਮਨ ਜੀ, ਰਾਈਟ ਹੈ ਜੀ ਇਸ ਦਾ ਆਨਸਰ ਸੀ। ਸੋ ਭਾਈ ਵੀਰ ਸਿੰਘ ਹੈ ਜੀ ਇਸ ਦਾ ਰਾਈਟ ਆਨਸਰ। ਜਦੋਂ ਸੁੰਦਰਤਾ ਦਰਸ਼ਨ ਦੇਵੇ ਹਰ ਕੋਈ ਆਪਣੀ ਜਾਣੇ, ਸੋ ਇਸ ਦਾ ਸਹੀ ਆਨਸਰ ਹੈ ਭਾਈ ਵੀਰ ਸਿੰਘ। ਨੈਕਸਟ ਹੈ ਜੀ 159, ਮਾਵਾਂ ਤੇ ਧੀਆਂ ਦੀ ਦੋਸਤੀ ਟੁੱਟਦੀ ਏ ਕਹਿਰਾਂ ਦੇ ਨਾਲ, ਇਹ ਕੀ ਹੈ? ਆਪਸ਼ਨ 1 ਹੈ ਜੀ ਇਹ ਲੋਕ ਗੀਤ ਹੈ, ਆਪਸ਼ਨ 2 ਹੈ ਕਾਵਿ ਸਤਰ ਹੈ, ਆਪਸ਼ਨ 3 ਹੈ ਟੱਪਾ ਹੈ ਅਤੇ ਆਪਸ਼ਨ 4 ਹੈ ਬੋਲੀ ਹੈ। <laughs> ਜੀ ਓਕੇ, ਸੋ ਦਵਿੰਦਰ ਜੀ, ਰਾਜਵੀਰ ਜੀ, ਸੋਨੀਆ ਜੀ, ਕੁਲਵਿੰਦਰ ਜੀ, ਰਾਈਟ ਹੈ ਜੀ ਇਸ ਦਾ ਆਨਸਰ ਏ। ਸੋ ਇਹ ਲੋਕ ਗੀਤ ਹੈ ਜੀ, ਠੀਕ ਹੈ। ਮਾਵਾਂ ਤੇ ਧੀਆਂ ਦੀ ਦੋਸਤੀ ਟੁੱਟਦੀ ਨਹੀਂ ਟੁੱਟਦੀ ਏ ਕਹਿਰਾਂ ਦੇ ਨਾਲ, ਸੋ ਇਹ ਹੈ ਇੱਕ ਲੋਕ ਗੀਤ। ਨੈਕਸਟ ਹੈ 160 ਨੰਬਰ, ਜੁੱਤੀ ਕਸੂਰੀ ਪੈਰੀ ਨਾ ਪੂਰੀ ਹਾਏ ਰੱਬਾ ਵੇ ਮੈਨੂੰ ਤੁਰਨਾ ਪਿਆ, ਕਿਸ ਲੇਖਕ ਦੀ ਸਤਰ ਹੈ? ਸੋ ਆਪਸ਼ਨ 1 ਹੈ ਸ਼ਿਵ ਕੁਮਾਰ ਬਟਾਲਵੀ ਦੀ, ਆਪਸ਼ਨ 2 ਹੈ ਸਰਜੀਤ ਪਾਤਰ ਦੀ, ਆਪਸ਼ਨ 3 ਹੈ ਨੰਦ ਲਾਲ ਨੂਰਪੁਰੀ ਦੀ ਅਤੇ ਆਪਸ਼ਨ 4 ਹੈ ਕਰਤਾਰ ਸਿੰਘ ਬਲਗਨ ਦੀ। ਓਕੇ ਜੀ, ਸੋ ਸੀ ਆਨਸਰ ਆ ਰਿਹਾ ਹੈ, ਰਾਈਟ ਹੈ ਜੀ। ਸੋ ਨੰਦ ਲਾਲ ਨੂਰਪੁਰੀ ਦੀ ਰਚਨਾ ਹੈ ਜੀ ਇਹ। ਨੈਕਸਟ ਹੈ ਜੀ 161 ਨੰਬਰ, ਚੂੜੀ ਕੁੱਟ ਉਹ ਖਾਵੇ ਨਹੀਂ ਅਸਾਂ ਦਿਲ ਦਾ ਮਾਸ ਖਵਾਇਆ, ਕਿਸ ਦੀ ਸਤਰ ਹੈ? ਸੋ ਆਪਸ਼ਨ 1 ਹੈ ਜੀ ਸ਼ਿਵ ਕੁਮਾਰ ਬਟਾਲਵੀ, ਆਪਸ਼ਨ 2 ਹੈ ਸਰਜੀਤ ਪਾਤਰ, ਆਪਸ਼ਨ 3 ਹੈ ਨੰਦ ਲਾਲ ਨੂਰਪੁਰੀ ਅਤੇ ਆਪਸ਼ਨ 4 ਹੈ ਅੰਮ੍ਰਿਤਾ ਪ੍ਰੀਤਮ ਜੀ। ਸੋ ਦਵਿੰਦਰ ਜੀ, ਰਾਜਾ ਜੀ, ਕੁਲਵਿੰਦਰ ਜੀ, ਸੋ ਪ੍ਰੀਤੀ ਜੀ, ਰਾਈਟ ਆਨਸਰ ਏ। ਸੋ ਸ਼ਿਵ ਕੁਮਾਰ ਬਟਾਲਵੀ ਦੀ ਲਾਈਨਾਂ ਨੇ ਜਾਂ ਸਤਰਾਂ ਨੇ ਇਹ। ਨੈਕਸਟ ਹੈ ਜੀ 162 ਨੰਬਰ, ਇੱਕ ਉਡਾਰੀ ਮਾਰੀ ਐਸੀ ਉਹ ਮੁੜ ਵਤਨੀ ਨਾ ਆਇਆ, ਕਿਸ ਦੀ ਸਤਰ ਹੈ? ਜੀ ਆਪਸ਼ਨ 1 ਹੈ ਜੀ ਸਰਜੀਤ ਪਾਤਰ, ਆਪਸ਼ਨ 2 ਹੈ ਪ੍ਰੀਤਮ ਸਫੀਰ, ਆਪਸ਼ਨ 3 ਹੈ ਸ਼ਿਵ ਕੁਮਾਰ ਬਟਾਲਵੀ ਅਤੇ ਆਪਸ਼ਨ 4 ਹੈ ਮੋਹਨ ਸਿੰਘ ਦੀਵਾਨਾ ਜੀ। ਸੋ ਸੀ ਆਨਸਰ ਆ ਰਿਹਾ ਜੀ, ਓਕੇ, ਰਾਈਟ ਇਸ ਆਨਸਰ ਸੀ। ਸੋ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ ਹੈ ਜੀ ਲਾਈਨਾਂ ਨੇ ਇਹ। ਨੈਕਸਟ ਹੈ ਜੀ। ਸੋ ਪਲੀਜ਼ ਲਾਈਕ ਕਰ ਦਿਆ ਕਰੋ ਵੀਡੀਓ ਪਲੀਜ਼। ਸੋ 14 ਜਣੇ ਨੇ ਲਾਈਕ ਕੀਤੀ ਹੈ ਔਰ 58 ਜਣੇ ਲਾਈਵ ਨੇ ਜੀ। ਪੇਪਰ ਈਜ਼ੀ ਆਵੇਗਾ। <laughs> 163 ਨੰਬਰ ਹੈ, ਪੰਜਾਬੀ ਦੇ ਜਵਾਨ ਮੌਤ ਨੂੰ ਮਖੌਲਾ ਕਰਨ ਕਿਸ ਲੇਖਕ ਦੀ ਸਤਰ ਹੈ? ਸੋ ਆਪਸ਼ਨ 1 ਹੈ ਜੀ ਮੋਹਨ ਸਿੰਘ, ਆਪਸ਼ਨ 2 ਹੈ ਪ੍ਰੋਫੈਸਰ ਪੂਰਨ ਸਿੰਘ, ਆਪਸ਼ਨ 3 ਹੈ ਸਰਜੀਤ ਪਾਤਰ ਅਤੇ ਆਪਸ਼ਨ 4 ਹੈ ਧਨੀ ਰਾਮ ਚਾਤ੍ਰਿਕ। ਸੋ ਹਾਲੇ ਮੈਂ ਕੁਐਸਚਨ ਬੁਲਾਇਆ ਪਹਿਲਾਂ ਹੀ ਹੈ ਨਾ ਵੀ ਆਪਸ਼ਨ ਦੇਣ ਲੱਗ ਗਿਆ ਇਹ ਸੀ। ਓਕੇ ਜੀ, ਸੋ ਬੀ ਆਨਸਰ ਆ ਰਿਹਾ ਹੈ ਜ਼ਿਆਦਾਤਰ, ਰਾਈਟ ਇਸ ਆਨਸਰ ਬੀ। ਸੋ ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਜੀ ਪੰਜਾਬ ਦੇ ਜਵਾਨ ਮੌਤ ਨੂੰ ਮਖੌਲਾ ਕਰਨ। ਨੈਕਸਟ ਹੈ ਜੀ 164 ਨੰਬਰ, ਬਾਲ ਨਾਥ ਪਛਤਾਇਆ ਰਾਂਝੇ ਨੂੰ ਜੋਗ ਦੇ ਕੇ, ਸਤਿਗੁਰ ਦੇ ਸਿੱਖ ਨੂੰ ਹੱਥ ਪਾ ਰੋਇਆ। ਸੋ ਆਪ ਕਿਸ ਦੀ ਹੈ ਜੀ, ਸ਼ਬਦ ਕਿਸ ਦੀ ਹੈ? ਆਪਸ਼ਨ 1 ਹੈ ਧਨੀ ਰਾਮ ਚਾਤ੍ਰਿਕ, ਆਪਸ਼ਨ 2 ਹੈ ਸ਼ਿਵ ਕੁਮਾਰ ਬਟਾਲਵੀ, ਆਪਸ਼ਨ 3 ਹੈ ਪੂਰਨ ਸਿੰਘ ਅਤੇ ਆਪਸ਼ਨ 4 ਹੈ ਭਾਈ ਵੀਰ ਸਿੰਘ ਜੀ। ਰਾਜਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਜਿਨ੍ਹਾਂ ਨੇ ਲਾਈਕ ਕਰ ਦਿੱਤੀ ਹੈ, ਬਹੁਤ ਬਹੁਤ ਸ਼ੁਕਰੀਆ, ਬਟ ਫਿਰ ਵੀ ਹਾਫ ਜਣੇ ਜਿਹੜੇ ਉਹ ਪਏ ਨੇ ਹਲੇ। <laughs> ਓਕੇ, ਸੋ ਪੂਰਨ ਸਿੰਘ ਆ ਰਿਹਾ ਹੈ ਜੀ, ਰਾਈਟ ਇਸ ਆਨਸਰ ਸੀ। ਸੋ ਬਾਲਨਾਥ ਪਛਤਾਇਆ ਰਾਂਝੇ ਨੂੰ ਜੋਗ ਦੇ ਕੇ, ਸਤਿਗੁਰ ਦੇ ਸਿੱਖ ਨੂੰ ਹੱਥ ਪਾ ਰੋਇਆ। ਸੋ ਰਾਈਟ ਆਨਸਰ ਇਸ ਦਾ ਸੀ, ਪ੍ਰੋਫੈਸਰ ਪੂਰਨ ਸਿੰਘ। ਨੈਕਸਟ ਹੈ ਜੀ 165 ਨੰਬਰ। ਸੋ ਮੁੱਲ ਪਾ ਤੂੰ ਸੱਜਣਾ ਆਪਣਾ, ਮੁੱਲ ਪਾ ਤੂੰ ਆਪਣਾ ਕਿਸ ਦੀ ਸਤਰ ਹੈ? ਆਪਸ਼ਨ 1 ਹੈ ਜੀ ਪਾਤਰ ਦੀ, ਆਪਸ਼ਨ 2 ਹੈ ਸ਼ਿਵ ਕੁਮਾਰ ਬਟਾਲਵੀ ਦੀ, ਆਪਸ਼ਨ 3 ਹੈ ਪ੍ਰੋਫੈਸਰ ਪੂਰਨ ਸਿੰਘ ਦੀ ਅਤੇ ਆਪਸ਼ਨ 4 ਹੈ ਪ੍ਰੋਫੈਸਰ ਮੋਹਨ ਸਿੰਘ ਦੀ। ਜੀ, ਸੀ ਆਨਸਰ ਆ ਰਿਹਾ ਹੈ ਜੀ। ਵੀਰ ਜੀ ਸਹੀ ਹੈ ਜੀ, ਰਾਜਾ ਜੀ, ਪ੍ਰਵਿੰਦਰ ਜੀ, ਪ੍ਰਭਜੋਤ ਜੀ, ਅੰਜੂ ਜੀ, ਸਰਬ ਜੀ, ਰਣਵੀਰ ਜੀ, ਅਨੁਰਾਧਾ ਜੀ, ਦਵਿੰਦਰ ਜੀ, ਮਾਨ ਸਾਹਿਬ ਜੀ, ਊਸ਼ਾ ਜੀ, ਦੀਪ ਜੀ ਐਂਡ ਵੰਦਨਾ ਜੀ। ਓਕੇ, ਕੁਲਵੰਤ ਜੀ ਐਂਡ ਕੁਲਵਿੰਦਰ ਜੀ। Right answer is the C option. So professor Puran Singh ਦੀ ਹੈ ਮੁੱਲ ਪਾ ਤੂੰ ਸੱਜਣਾ ਆਪਣਾ, ਮੁੱਲ ਪਾ ਤੂੰ ਆਪਣਾ। ਠੀਕ ਹੈ, ਸੀ ਆਨਸਰ ਰਾਈਟ ਹੈ ਇੱਥੇ। ਓਕੇ, ਸੋ ਨੈਕਸਟ ਹੈ ਜੀ 66 ਨੰਬਰ, ਸੋਹਣਿਆਂ ਤੋਂ ਜਦ ਵਿਛੜਨ ਲੱਗੀਆਂ ਦਿਲ ਦਿਲ ਗਿਰੀ ਖਾਵੇ ਕਿਸ ਦੀ ਰਚਨਾ ਹੈ? ਸੋ ਆਪਸ਼ਨ 1 ਹੈ ਜੀ ਭਾਈ ਵੀਰ ਸਿੰਘ ਦੀ, ਆਪਸ਼ਨ 2 ਹੈ ਮੋਹਨ ਸਿੰਘ ਦੀ, ਆਪਸ਼ਨ 3 ਹੈ ਪੂਰਨ ਸਿੰਘ ਦੀ ਅਤੇ ਆਪਸ਼ਨ 4 ਹੈ ਧਨੀ ਰਾਮ ਚਾਤ੍ਰਿਕ ਦੀ। ਸੋਹਣਿਆਂ ਤੋਂ ਜਦ ਵਿਛੜਨ ਲੱਗੀਏ ਦਿਲ ਦਿਲਗਿਰੀ ਖਾਵੇ ਕਿਸ ਦੀ ਰਚਨਾ ਹੈ? Okay, so A and C ਔਰ ਡੀ ਆਨਸਰ ਆ ਰਹੇ ਹੈ। ਫਿਲਹਾਲ ਸਾਰੇ ਆਪਸ਼ਨ ਹੀ ਆ ਗਏ ਨੇ। ਰਾਈਟ ਆਨਸਰ ਇਸ ਦਾ ਏ ਆਪਸ਼ਨ। ਸੋ ਭਾਈ ਵੀਰ ਸਿੰਘ ਜੀ ਦੀ ਰਚਨਾ ਹੈ ਇਹ ਜੀ। ਨੈਕਸਟ ਹੈ ਜੀ 167 ਨੰਬਰ, ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਲਾਈਏ, ਇਹ ਕਿਸ ਦੀਆਂ ਸਤਰਾਂ ਹਨ? ਸੋ ਆਪਸ਼ਨ 1 ਹੈ ਜੀ ਭਾਈ ਵੀਰ ਸਿੰਘ, ਆਪਸ਼ਨ 2 ਹੈ ਧਨੀ ਰਾਮ ਚਾਤ੍ਰਿਕ, ਆਪਸ਼ਨ 3 ਹੈ ਪ੍ਰੋਫੈਸਰ ਪੂਰਨ ਸਿੰਘ ਅਤੇ ਆਪਸ਼ਨ 4 ਹੈ ਮੋਹਨ ਸਿੰਘ। ਜੀ, ਫੋਨ ਕਰ ਲਓ ਜੀ, ਉਹਨਾਂ ਨੂੰ ਆ ਜਾਣਗੇ। ਓਕੇ, ਸੋ ਇਹ ਆਨਸਰ ਆ ਰਿਹਾ ਹੈ ਜੀ ਸਭ ਦਾ ਰਾਈਟ ਐਸ ਆਨਸਰ ਏ ਆਪਸ਼ਨ। ਸੋ ਭਾਈ ਵੀਰ ਸਿੰਘ ਜੀ ਦੀ ਰਚਨਾ ਹੈ ਜੀ। ਨੈਕਸਟ ਹੈ ਜੀ 168 ਨੰਬਰ, ਸੁਪਨੇ ਵਿੱਚ ਤੁਸੀਂ ਮਿਲੇ ਸਾਨੂੰ, ਅਸਾਂ ਤਾਂ ਗਲਵੱਕੜੀ ਪਾਈ, ਨਿਰਾ ਨੂਰ ਤੁਸੀਂ ਹੱਥ ਨਾ ਆਏ, ਸਾਡੀ ਕੰਬਦੀ ਰਹੀ ਕਲਾਈ, ਕਿਸ ਦੀ ਰਚਨਾ ਹੈ? ਸੋ ਆਪਸ਼ਨ 1 ਹੈ ਜੀ ਮੋਹਨ ਸਿੰਘ, ਆਪਸ਼ਨ 2 ਹੈ ਪੂਰਨ ਸਿੰਘ, ਆਪਸ਼ਨ 3 ਹੈ ਭਾਈ ਵੀਰ ਸਿੰਘ ਅਤੇ ਆਪਸ਼ਨ 4 ਹੈ ਧਨੀ ਰਾਮ ਚਾਤ੍ਰਿਕ। ਸੋ ਆਨਸਰ ਪਹਿਲਾਂ ਹੀ ਆ ਗਿਆ ਨਾ। ਓਕੇ, ਰਾਈਟ ਇਸ ਆਨਸਰ ਸੀ। ਸੋ ਭਾਈ ਵੀਰ ਸਿੰਘ ਜੀ ਦੀ ਰਚਨਾ ਹੈ। ਸੋ ਫਿਲਹਾਲ ਹੈ ਨਾ ਇਸ ਦੇ ਨਾਲ ਰਿਲੇਟਡ ਸਾਰਾ ਕੁਝ ਡਿਸਕਸ ਕੀਤਾ ਹੋਇਆ ਹੈ। ਨੈਕਸਟ ਹੈ ਜੀ 169 ਨੰਬਰ, ਦੁਨੀਆ ਦਾ ਦੁੱਖ ਦੇਖ ਦੇਖ ਦਿਲ ਭਰਦਾ ਭਰਦਾ ਜਾਂਦਾ ਹੈ, ਕਿਸ ਕਵੀ ਦੀਆਂ ਸਤਰਾਂ ਹਨ? ਆਪਸ਼ਨ 1 ਹੈ ਪੂਰਨ ਸਿੰਘ ਦੀਆਂ, ਆਪਸ਼ਨ 2 ਹੈ ਮੋਹਨ ਸਿੰਘ ਦੀਆਂ, ਆਪਸ਼ਨ 3 ਹੈ ਭਾਈ ਵੀਰ ਸਿੰਘ ਦੀਆਂ ਅਤੇ ਆਪਸ਼ਨ 4 ਹੈ ਧਨੀ ਰਾਮ ਚਾਤ੍ਰਿਕ ਦੀਆਂ। ਸੋ ਕੱਲ੍ਹ ਵਾਲੇ ਸੈਸ਼ਨ ਦੇ ਵਿੱਚ 50-50 ਕੁਐਸਚਨ ਰਹਿਣਗੇ। 11 ਵਜੇ ਵੀ 50 ਕੁਐਸਚਨ ਹੋਣਗੇ ਔਰ 2 ਵਜੇ ਵਾਲੇ ਸੈਸ਼ਨ ਦੇ ਵਿੱਚ ਵੀ 50 ਕੁਐਸਚਨ ਰਹਿਣਗੇ ਔਰ 5:30 ਵਜੇ ਜਿਹੜੀ ਕਲਾਸ ਰਹੇਗੀ ਉਹ ਪੋਲੀਟੀਕਲ ਸਾਇੰਸ ਦੀ ਰਹੇਗੀ, ਗਾਂਧੀਜ਼ਮ ਵਾਲੇ ਟੌਪਿਕ ਦੇ ਵਿੱਚੋਂ ਜੀ। ਏ, ਸੀ ਔਰ ਡੀ ਆਨਸਰ ਆ ਰਿਹਾ ਹੈ। ਰਾਈਟ ਆਨਸਰ ਇਸ ਦਾ ਸੀ ਆਪਸ਼ਨ। ਸੋ ਭਾਈ ਵੀਰ ਸਿੰਘ ਹੀ ਇਸ ਦਾ ਵੀ ਸਹੀ ਆਨਸਰ ਜੀ, ਠੀਕ ਹੈ। ਨੈਕਸਟ ਹੈ ਜੀ 170 ਨੰਬਰ, ਤੁਸੀਂ ਪਰਕਾਰ ਵਾਂਗੂ ਦਾਇਰਿਆਂ ਵਿੱਚ ਜੇਕਰ ਰਹਿਣਾ ਤਾਂ ਸਾਡੀਆਂ ਅਲਵਿਦਾ ਸਤਰਾਂ ਕਿਸ ਦੀ ਹੈ, ਕਿਸ ਦੀਆਂ ਹਨ? ਸੋ ਆਪਸ਼ਨ 1 ਹੈ ਜੀ ਡਾਕਟਰ ਜਗਤਾਰ ਦੀਆਂ, ਆਪਸ਼ਨ 2 ਹੈ ਅੰਮ੍ਰਿਤਾ ਪ੍ਰੀਤਮ ਦੀਆਂ, ਆਪਸ਼ਨ 3 ਹੈ ਸ਼ਿਵ ਕੁਮਾਰ ਬਟਾਲਵੀ ਦੀਆਂ ਅਤੇ ਆਪਸ਼ਨ 4 ਹੈ ਸੁਰਜੀਤ ਪਾਤਰ ਦੀਆਂ ਜੀ। ਮਨਜੀਤ ਜੀ, ਅਮਨਦੀਪ ਜੀ ਐਂਡ ਰਾਜਾ ਜੀ, ਰਾਜਵੀਰ ਜੀ, ਰਾਜਵੀਰ ਜੀ, ਮਾਨ ਸਾਹਿਬ ਜੀ, ਸਰਬਜੀਤ, ਜਸਵੀਰ ਜੀ, ਅੰਜੂ ਜੀ, ਦਵਿੰਦਰ ਜੀ, ਮੰਦਨਾ ਜੀ, ਲਵ ਬਾਜਵਾ ਜੀ। ਰਾਈਟ ਇਸ ਆਨਸਰ ਏ, ਸੋ ਡਾਕਟਰ ਜਗਤਾਰ ਦੀਆਂ ਜੀ। ਸੋ ਇਹ ਆਨਸਰ ਰਾਈਟ ਇਸ ਦਾ, ਠੀਕ ਹੈ ਜੀ। ਕੁਲਵਿੰਦਰ ਜੀ, ਠੀਕ ਹੈ ਜੀ। ਓਕੇ ਜੀ, ਸੋ thank you ਜੀ। ਸੋ ਅੱਜ ਦੇ ਸੈਸ਼ਨ ਦੇ ਵਿੱਚ ਇੰਨੇ ਹੀ ਕੁਐਸਚਨ। ਸੋ ਆਸ ਕਰਦਾ ਕਿ ਸਭ ਦੇ ਲਈ ਕਾਫੀ ਕੁਝ ਜਿਹੜਾ ਨਵਾਂ ਹੋਵੇਗਾ ਸਿੱਖਣ ਲਈ ਔਰ ਕਾਫੀ ਕੁਝ ਸਿੱਖਿਆ ਹੋਵੇਗਾ। ਸੋ WhatsApp group join ਕਰਨ ਦੇ ਲਈ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ, ਜਿੱਥੇ ਤੁਹਾਨੂੰ ਸਾਰੀਆਂ ਹੀ PDF ਉਹ ਮਿਲਦੀਆਂ ਰਹਿਣਗੀਆਂ। ਸੋ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਸੈਸ਼ਨ ਦੇ ਵਿੱਚ ਆਪਣੇ ਸੁਝਾਅ ਦੇਣੇ ਤੁਸੀਂ ਨਾ ਭੁੱਲਿਆ ਕਰੋ ਔਰ ਜਿਹੜੇ ਵਿਦਿਆਰਥੀ ਨਵੇਂ ਹੁੰਦੇ ਨੇ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਨਿੰਦਰ ਜੀ, ਰਾਜਾ ਜੀ, ਅਮਨ ਜੀ, ਸਰਬਜੀਤ, ਜਗਜੀਤ ਜੀ ਐਂਡ ਦਵਿੰਦਰ ਜੀ, ਸੁਮਨ ਜੀ, ਰਣਵੀਰ ਜੀ, ਹਰਪ੍ਰੀਤ ਜੀ, ਸੁਮਨਦੀਪ ਜੀ, ਵਿੱਕੀ ਜੀ, ਊਸ਼ਾ ਜੀ, ਕੁਲਵਿੰਦਰ ਜੀ, ਸੁਮਨਦੀਪ ਜੀ, ਕਾਰਟੂਨ ਜੇ ਭੇਜ ਰਹੇ ਨੇ ਨਾ। ਓਕੇ, ਰਾਜਵੀਰ ਜੀ, ਅਨੁਰਾਧਾ ਜੀ, ਰਾਜਾ ਜੀ, ਕੁਲਵੰਤ ਜੀ, ਮੀਨੂ ਜੀ, ਅਮਨਦੀਪ ਜੀ, ਰਮਨਦੀਪ ਜੀ, ਰਮਨ ਜੀ, ਦਲਜੀਤ ਜੀ, ਪਰਵਿੰਦਰ ਜੀ ਐਂਡ ਰਾਜਾ ਜੀ, ਦੀਪ ਜੀ। ਓਕੇ ਜੀ, ਦੀਪ ਜੀ, ਸੋਨੀਆ ਜੀ, ਯੁਵਰਾਜ ਜੀ, ਬੱਬਰਜੀਤ ਜੀ ਐਂਡ Thank you ਜੀ। ਸੋ ਇਹਨਾਂ ਸਾਲ ਜੀ ਕੇ ਮੈਂ ਕੀ ਕਰਨਾ ਸੁਮਨ ਜੀ। ਓਕੇ, ਸੋ ਹਰਜੀਤ ਜੀ, ਅਮਨਦੀਪ ਜੀ, ਰਣਵੀਰ ਜੀ, ਮੰਦਨਾ ਜੀ, thank you ਜੀ, thank you so much. Okay ਜੀ, ਓਕੇ ਜੀ, ਗੁੱਡ ਨਾਈਟ ਜੀ ਸਰਬ ਜੀ। Thank you Deep ji, thank you so much.